ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਖੋਆ। ਖੋਆ ਬਣਾਉਣਾ ਹੈ ਆਪਾਂ ਨੇ whipping cream ਤੋਂ, ਕਿਉਂਕਿ ਇੱਥੇ ਮੱਝਾਂ ਦਾ ਦੁੱਧ ਨਹੀਂ ਮਿਲਦਾ ਤੇ ਜਿਹੜਾ ਦੁੱਧ ਮਿਲਦਾ ਉਹ 1, 2, 3 ਫੈਂਟ ਵਾਲਾ ਹੀ ਹੁੰਦਾ। ਉਹਦੇ ਵਿੱਚੋਂ ਖੋਆ ਬਹੁਤ ਘੱਟ ਨਿਕਲਦਾ ਤੇ ਟਾਈਮ ਵੀ ਬਹੁਤ ਲੱਗਦਾ। ਤੇ ਹੁਣ ਆਪਾਂ ਅੱਜ ਬਣਾਵਾਂਗੇ whipping cream ਤੋਂ ਖੋਆ। ਇੱਕ ਡੱਬਾ ਲਿਆ ਆ whipping cream ਦਾ, ਇਹ 35% ਵਾਲੀ ਆ। ਤੇ ਇਹ ਲਿਆਈ ਹੈ ਇੱਕ ਹਾਫ ਐਂਡ ਹਾਫ, ਇਹ 10% ਵਾਲਾ। ਇਹ ਇੱਕ ਪੈਕਟ ਪਾਵਾਂਗੇ ਆਪਾਂ ਨਾਰਮਲ ਦੁੱਧ ਦਾ ਵਿੱਚ। ਮੈਂ ਵੀ ਫਸਟ ਟਾਈਮ ਬਣਾਉਣ ਲੱਗੀ ਆ, ਦੇਖਦੇ ਆ ਆਪਾਂ ਕਿੰਨਾ ਕੁ ਨਿਕਲਦਾ ਖੋਆ। ਤੇ ਹੁਣ ਆਪਾਂ ਇਹਦੇ, ਲਓ ਜੀ, ਕੜਾਹੀ ਰੱਖ ਲਈ ਆਪਾਂ ਨੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਪਾ ਲੈਣਾ। ਗੈਸ ਕਰ ਦੇਣੀ ਹੈ ਔਨ, ਕਿਉਂਕਿ ਥੋੜ੍ਹਾ ਜਿਹਾ ਪਾਣੀ ਪਾਉਣ ਨਾਲ ਦੁੱਧ ਨੀਚੇ ਨਹੀਂ ਲੱਗਦਾ ਹੈਗਾ। ਅੱਗੇ ਸਭ ਤੋਂ ਪਹਿਲਾਂ ਆਪਾਂ whipping cream ਪਾਵਾਂਗੇ। ਸੰਘਣੀ ਤਾਂ ਕਾਫੀ ਹੈ, ਹਨਾ। ਲਓ ਜੀ, ਹਾਫ ਐਂਡ ਹਾਫ ਵਾਲੀ ਵੀ ਪਾਤੀ ਆਪਾਂ ਨੇ। ਤੇ ਹੁਣ ਇਹਨੂੰ ਥੋੜ੍ਹਾ ਜਿਹਾ ਹਿਲਾ ਦੇਵਾਂਗੇ। ਫਿਰ ਪਾਉਣੇ ਆਪਾਂ ਨਾਰਮਲ ਦੁੱਧ। ਇੱਕ ਪੈਕਟ ਪਾ ਦਿੱਤਾ ਆਪਾਂ ਨੇ ਨਾਰਮਲ ਦੁੱਧ ਦਾ। ਇਹ ਮੇਰਾ 3 ਫੈਂਟ ਵਾਲਾ ਦੁੱਧ ਹੈ, ਲਾਲ ਪੈਕਟ ਵਾਲਾ। ਲਓ ਜੀ, ਤਿੰਨੇ ਆਪਾਂ ਨੇ ਮਿਕਸ ਕਰਤੇ ਆ। ਹੁਣ ਆਪਾਂ ਥੋੜ੍ਹੀ, ਲਓ ਜੀ, ਗੈਸ ਆਪਾਂ ਹਾਈ ਫਲੇਮ ਤੇ ਕਰਕੇ ਇੱਕ ਵਾਰੀ ਉਬਾਲਾ ਦੇ ਲਾਂਗੇ ਸਾਰੇ ਦੁੱਧ ਨੂੰ, ਕਰੀਮ ਨੂੰ। ਤੇ ਫਿਰ ਜਦੋਂ ਉਬਾਲਾ ਆਉਣ ਲੱਗ ਜਾਵੇਗਾ ਤੇ ਫਿਰ ਆਪਾਂ ਮੀਡੀਅਮ ਤੇ ਕਰ ਦੇਵਾਂਗੇ। ਫਿਰ ਆਪਾਂ ਇਸ ਤਰ੍ਹਾਂ ਖੁਰਚਣੇ ਦੇ ਨਾਲ ਹਿਲਾਉਂਦੇ ਜਾਵਾਂਗੇ, ਕਿਉਂਕਿ ਦੁੱਧ ਆਪਾਂ ਨੇ ਨੀਚੇ ਲੱਗਣ ਤੋਂ ਵੀ ਬਚਾਉਣਾ ਆ। ਹਾਂਜੀ, ਆਹ ਦੇਖੋ, ਆਪਣੇ ਦੁੱਧ ਨੂੰ ਉਬਾਲਾ ਆਉਣ ਲੱਗਿਆ ਆ। ਹੁਣ ਆਪਾਂ ਨੇ ਗੈਸ ਬਿਲਕੁਲ, ਉਹ ਦੇਖੋ, ਘੱਟ ਕਰਤੀ ਆ, ਕਿਉਂਕਿ ਤੇਜ਼ ਆਂਚ ਤੇ ਫਿਰ ਕਈ ਵਾਰ ਦੁੱਧ ਨੀਚੇ ਲੱਗ ਜਾਂਦਾ, ਫਿਰ ਉਹ ਖੋਏ ਦਾ ਟੇਸਟ ਨਹੀਂ ਰਹਿੰਦਾ ਹੈਗਾ। ਤੇ ਹੁਣ ਆਪਾਂ ਹੌਲੀ ਹੌਲੀ ਇਸੇ ਤਰ੍ਹਾਂ ਹਿਲਾਉਂਦੇ ਜਾਵਾਂਗੇ, ਹੌਲੀ ਹੌਲੀ ਰਿੱਝ ਕੇ ਘੱਟ ਹੁੰਦਾ ਜਾਵੇਗਾ। ਜੀ, ਆਪਣਾ ਦੇਖੋ ਦੁੱਧ ਘਟਦਾ ਜਾ ਰਿਹਾ ਹੁਣ। ਤੇ ਆਹ ਦੇਖੋ, ਜਦੋਂ ਆਪਾਂ ਨੇ ਹੁਣ ਗੈਸ ਲੋ ਤੇ ਕਰ ਦਿੱਤਾ ਇਹ, ਤੇ ਆਪਾਂ ਨੇ ਜਿਹੜਾ ਖੋਆ ਆਲੇ ਦੁਆਲੇ ਲੱਗਦਾ ਦੁੱਧ ਇਕੱਠਾ ਹੋ ਹੋ ਕੇ, ਆਪਾਂ ਨੇ ਨਾਲ ਦੀ ਨਾਲ ਲਾਹੀ ਜਾਣਾ ਆ, ਕਿਉਂਕਿ ਫਿਰ ਇਹ ਜ਼ਿਆਦਾ ਕਾਲਾ ਕਾਲਾ ਹੋ ਜਾਂਦਾ ਹੈ। ਜਦੋਂ ਪੁਰਾਣੇ ਸਮਿਆਂ ਵਿੱਚ ਖੋਆ ਕੱਢਦੇ ਹੁੰਦੇ ਸੀਗੇ, ਕੱਚੇ ਚੁੱਲ੍ਹੇ ਹੁੰਦੇ ਸੀਗੇ ਮਿੱਟੀ ਦੇ ਬਣੇ ਹੋਏ, ਵੱਡੀ ਕੜਾਹੀ ਰੱਖ ਲੈਣੀ, ਸਾਰੇ ਪਰਿਵਾਰ ਨੇ ਆਲੇ ਦੁਆਲੇ ਬਹਿ ਜਾਣਾ, ਦੁੱਧ ਪਾ ਲੈਣਾ ਵਿੱਚ 10 ਕਿੱਲੋ, ਤੇ ਸਾਰਿਆਂ ਨੇ ਖੁਰਚਣਾ ਵਾਰੀ ਵਾਰੀ ਮਾਰੀ ਜਾਣਾ। ਜਦੋਂ ਇੱਕ ਦੀ ਬਾਂਹ ਥੱਕ ਜਾਣੀ, ਦੂਜੇ ਨੇ ਖੁਰਚਣਾ ਲੱਗ ਜਾਣਾ ਮਾਰਨ ਦੁੱਧ ਦੇ ਵਿੱਚ। ਤੇ ਇਸੇ ਤਰ੍ਹਾਂ ਪਤਾ ਹੀ ਨਹੀਂ ਸੀ ਲੱਗਦਾ ਕਦੋਂ ਖੋਆ ਨਿਕਲ ਜਾਂਦਾ ਸੀ। ਤੇ ਮੰਮੀਆਂ, ਦਾਦੀਆਂ, ਬੱਚੇ ਸਾਰੇ ਆਲੇ ਦੁਆਲੇ ਬਹਿ ਜਾਂਦੇ ਸੀਗੇ, ਭੈਣ ਭਰਾ। ਕਿਸੇ ਨੇ ਗਾੜ੍ਹਾ ਹੋਇਆ ਵਾ ਦੁੱਧ ਪੀ ਲੈਣਾ ਮਿੱਠਾ ਪਾ ਕੇ, ਕਿਸੇ ਨੇ ਗਾੜ੍ਹਾ ਹੋਇਆ ਵਾ ਖੋਏ ਵਿੱਚ ਮਿੱਠਾ ਪਾ ਕੇ ਖਾ ਲੈਣਾ। ਬੜਾ ਹੀ ਮਜ਼ਾ ਆਉਂਦਾ ਹੁੰਦਾ ਸੀਗਾ। ਉਹ ਚੀਜ਼ਾਂ ਯਾਦਾਂ ਹੀ ਬਣ ਕੇ ਰਹਿ ਗਈਆਂ ਹੁਣ ਕੈਨੇਡਾ ਵਿੱਚ ਆ ਕੇ। ਤੇ ਚਲੋ ਕੋਈ ਗੱਲ ਨਹੀਂ, ਟਾਈਮ ਦੇ ਮੁਤਾਬਕ ਬਦਲਣਾ ਪੈਂਦਾ ਆਪਣੇ ਆਪ ਨੂੰ। ਜੇ ਦੇਖੋ, ਆਪਣਾ ਦੁੱਧ ਬਸ ਹੁਣ ਘਟਦਾ ਜਾ ਰਿਹਾ, ਥੋੜ੍ਹੇ ਟਾਈਮ ਦੀ ਗੇਮ ਰਹਿ ਗਈ ਆਪਣੀ। ਖੁਰਚਣਾ ਆਪਾਂ ਨੇ ਮਾਰਦੇ ਰਹਿਣਾ ਵਿੱਚ, ਖੁਰਚਣਾ ਨਹੀਂ ਛੱਡਣਾ, ਕਿਉਂਕਿ ਨੀਚੇ ਨਹੀਂ ਲੱਗਣ ਦੇਣਾ ਇਹ ਬਿਲਕੁਲ ਵੀ। ਬਸ ਹੌਲੀ ਹੌਲੀ ਇਸੇ ਤਰ੍ਹਾਂ ਹਿਲਾਉਂਦੇ ਰਹਿਣਾ ਆਪਾਂ ਨੇ, ਨਾਲ ਦੀ ਨਾਲ ਸਾਈਡਾਂ ਤੋਂ ਇਹਨੂੰ ਖੁਰਚਦੇ ਰਹਿਣਾ ਆ।
ਚਲੋ ਜੀ, ਇੱਧਰ ਆਪਣਾ ਉਹ ਦੇਖੋ ਪਾਸਤਾ ਬਣ ਚੁੱਕਿਆ ਆ ਬੱਚਿਆਂ ਦੇ ਖਾਣ ਵਾਸਤੇ। ਬੱਚੇ ਕਹਿੰਦੇ ਅਸੀਂ ਪਾਸਤਾ ਖਾਣਾ ਆ। ਲਓ ਜੀ, ਆਪਣਾ ਖੋਆ ਹੁਣ ਇਸ ਸਟੇਜ ਤੇ ਆ ਗਿਆ ਹੈ ਤਕਰੀਬਨ। ਆਹ ਦੇਖੋ, ਦੇਖ ਸਕਦੇ ਹੋ ਤੁਸੀਂ। ਲਓ ਜੀ, ਤੁਹਾਨੂੰ ਜਦੋਂ ਵੀ ਖੋਏ ਦੀ ਲੋੜ ਹੋਵੇ ਤਾਂ ਤੁਸੀਂ ਇਸ ਤਰ੍ਹਾਂ whipping cream ਤੋਂ ਖੋਆ ਬਣਾ ਸਕਦੇ ਹੋ। ਜਦੋਂ ਇਸ ਸਟੇਜ ਤੇ ਖੋਆ ਆ ਜਾਵੇ ਤਾਂ ਆਪਾਂ ਨੂੰ ਗੈਸ ਆ ਬਿਲਕੁਲ ਲੋ ਕਰ ਦੇਣੀ ਚਾਹੀਦੀ ਹੈ। ਆਹ ਦੇਖੋ, ਲੋ ਤੇ ਕਰਤਾ ਮੈਂ, ਕਿਉਂਕਿ ਨੀਚੇ ਲੱਗਣ ਦਾ ਡਰ ਹੁੰਦਾ ਹੈ ਖੋਏ ਨੂੰ। ਤੇ ਬਹੁਤ ਸੋਹਣਾ ਖੋਆ ਨਿਕਲ ਰਿਹਾ ਹੈ ਤੇ ਨਾਲ ਦੀ ਨਾਲ ਆਪਾਂ ਨੇ ਹਿਲਾਈ ਜਾਣਾ ਆ, ਬਿਲਕੁਲ ਵੀ ਉਹ ਨਹੀਂ ਛੱਡਣਾ ਹੈਗਾ, ਨਾਲ ਦੀ ਨਾਲ ਖੁਰਚਣਾ ਫੇਰੀ ਜਾਣਾ ਹੈ ਇਸ। ਲਓ ਜੀ, ਇੱਕ ਇੱਕ ਚਮਚ ਪਾਤਾ ਆਪਾਂ ਨੇ ਦੇਸੀ ਘਿਓ ਦਾ ਵਿੱਚ। ਲਓ ਜੀ, ਇਹਦੇ ਨਾਲ ਨੀਚੇ ਨਹੀਂ ਲੱਗਦਾ ਖੋਆ ਬਿਲਕੁਲ ਵੀ, ਹੋਰ ਸੌਫਟ ਹੋ ਜਾਂਦਾ ਖੋਆ। ਲਓ ਜੀ, ਬਸ ਖੋਆ ਆਪਣਾ ਲਾਸਟ ਸਟੇਜ ਤੇ ਆ ਚੁੱਕਿਆ। ਲਓ ਜੀ, ਗੈਸ ਕਰ ਦਿੰਦੇ ਆਪਾਂ ਬੰਦ। ਲਓ, ਖੋਏ ਨੇ ਕੜਾਹੀ ਛੱਡਤੀ ਆ, ਦੇਖੋ। ਲਓ ਜੀ, ਖੋਆ ਆਪਣਾ ਰੈਡੀ ਹੋ ਚੁੱਕਿਆ ਜੀ। ਆਪਾਂ ਇਹਨੂੰ ਪਾਸੇ ਕਰ ਲੈਂਦੇ ਆ। ਆਪਾਂ ਜੀ ਥੋੜੀ ਦੇਰ 2 ਮਿੰਟ ਘੁਮਾਈ ਜਾਂਦੇ ਆ, ਕਿਉਂਕਿ ਕੜਾਹੀ ਹੈ ਜਿਹੜੀ ਨੀਚੇ ਤੋਂ ਗਰਮ, ਖੋਆ ਨੀਚੇ ਨਾ ਲੱਗ ਜਾਵੇ। ਦੇਖੋ ਕਿੰਨਾ ਸੋਹਣਾ ਖੁਸ਼ਬੂਦਾਰ ਖੋਆ, ਵਾਈਟ ਵਾਈਟ ਖੋਆ ਨਿਕਲਿਆ ਹੈ ਆਪਣਾ, ਬਹੁਤ ਹੀ ਵਧੀਆ ਖੋਆ।
ਹਾਂਜੀ, ਆਪਾਂ ਇਹਨੂੰ ਹੁਣ ਕਿਸੇ ਬਾਉਲ ਵਿੱਚ ਕੱਢ ਲਵਾਂਗੇ।
ਹਾਂਜੀ, ਖੋਆ ਆਪਣਾ ਹੋ ਗਿਆ ਰੈਡੀ। ਆ ਦੇਖੋ, ਬਹੁਤ ਵਧੀਆ ਖੋਆ ਨਿਕਲਿਆ ਆ ਤੇ ਤਕਰੀਬਨ ਹੁਣ 1.5, 1.75 ਘੰਟੇ ਲੱਗੇ ਨੇ ਤੇ ਕਿਲੋ ਖੋਆ ਹੈਗਾ ਆ। ਤੁਸੀਂ ਇਹਦੀਆਂ ਪਿੰਨੀਆਂ ਵੀ ਬਣਾ ਸਕਦੇ ਹੋ, ਤੁਸੀਂ ਇਹਦੀ ਬਰਫੀ ਵੀ ਬਣਾ ਸਕਦੇ ਹੋ। ਤੇ ਜਦੋਂ ਵੀ ਖੋਏ ਦੀ ਲੋੜ ਹੋਵੇ, ਤੁਸੀਂ ਇਸ ਤਰ੍ਹਾਂ ਖੋਆ, whipping cream ਲੈ ਲਓ, ਇੱਕ ਹਾਫ ਐਂਡ ਹਾਫ ਲੈ ਲਓ ਤੇ ਇੱਕ ਪੈਕਟ ਦੁੱਧ ਦਾ ਪਾ ਲਓ, ਨਾਰਮਲ ਦੁੱਧ ਦਾ। 35% ਵਾਲੀ ਕਰੀਮ ਲਿਓ, ਵਧੀਆ ਖੋਆ ਨਿਕਲਦਾ ਉਹਦੇ ਵਿੱਚੋਂ। ਆ ਦੇਖੋ, ਵਧੀਆ ਨਿਕਲਿਆ ਹੈ ਆਪਣਾ ਖੋਆ। ਤੁਸੀਂ ਵੀ ਇਸ ਤਰ੍ਹਾਂ ਖੋਆ ਆਪਣਾ ਤਿਆਰ ਕਰ ਸਕਦੇ ਹੋ ਘਰੇ। ਸਰਦੀਆਂ ਚੱਲਦੀਆਂ ਨੇ, ਖੋਆ ਕੱਢੋ ਤੇ ਪਿੰਨੀਆਂ ਬਣਾਓ ਤੇ ਖਾਓ। ਹੁਣ ਅੱਜ ਦੀ ਮੇਰੀ ਖੋਏ ਦੀ ਰੈਸਪੀ ਕਿਵੇਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜਾ ਭੈਣ ਭਰਾ ਮੇਰਾ ਫਸਟ ਟਾਈਮ ਚੈਨਲ ਤੇ ਵਿਜ਼ਿਟ ਕਰ ਰਿਹਾ ਹੈ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਬੈਲ ਆਈਕਨ ਬਟਨ ਨੂੰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਤੁਹਾਡੇ ਕੋਲ ਪਹੁੰਚ ਸਕੇ। ਵੀਡੀਓ ਵੇਖਣ ਦੇ ਲਈ ਧੰਨਵਾਦ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।